ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆ ਜਾਓ ਫਿਰ, ਤੇ ਕਰੀਏ ਗੱਲਾਂ। ਤੇ ਇਹੋ ਹੀ ਪੁੱਛਣਾ ਸੀਗਾ, ਵੀਡੀਓ ਤੁਹਾਨੂੰ ਸ਼ੋਅ ਹੋਈ ਆ? ਸੋ ਆਪਣਾ ਖਾਤਾ ਬਾਈ ਜੀ ਆਪਾਂ ਫੇਰ ਤੋਂ, ਹਾਂਜੀ, 8 ਲੱਖ ਤੋਂ ਜ਼ਿਆਦਾ ਫਾਲੋਅਰ ਹੋ ਗਏ ਆ। ਸੋ ਸਾਰਿਆਂ ਨੂੰ ਮੁਬਾਰਕਾਂ। ਤੇ ਭੇਡੋ, ਤੁਸੀਂ ਕੀ ਸੋਚਿਆ ਸੀ ਇੰਦੀ ਨਹੀਂ ਆਊਗਾ? ਫਿਰ ਆ ਗਿਆ ਤੁਹਾਡਾ ਪਾਪਾ ਭੇਡੋ। ਭੇਡਾਂ ਦੀ ਕਰਾ ਕੇ ਰੱਖਣੀ ਆ। ਸੋ ਮੈਂ ਦੇਖਦਾ ਪੰਜਾਬੀ ਮੀਡੀਆ 'ਚ ਕੋਈ ਚੰਗੀਆਂ ਗੱਲਾਂ ਨਹੀਂ ਕਰ ਰਿਹਾ, ਆਪਾਂ ਕਰਾਂਗੇ। ਸੋ ਮੈਂ ਇਹੀ ਪੁੱਛਣ ਆਇਆ ਵੀ ਤੁਹਾਨੂੰ ਵੀਡੀਓ ਸ਼ੋਅ ਹੋਈ? ਸਾਰੇ ਯੈਸ ਯੈਸ ਲਿਖਿਓ ਜਿਨ੍ਹਾਂ ਨੂੰ ਵੀਡੀਓ ਸ਼ੋਅ ਹੋਈ ਆ। ਸੋ ਆਪਣੇ ਖਾਤੇ ਦੇ ਫਾਲੋਅਰ ਬਾਈ ਜੀ 8 ਲੱਖ ਤੋਂ ਜ਼ਿਆਦਾ ਕਰ ਲਏ ਆ, ਤੁਹਾਨੂੰ ਸ਼ੋਅ ਕਰਦਾ ਆ। ਸੋ 1 ਸਾਲ ਤੋਂ ਜ਼ਿਆਦਾ ਹੋ ਗਿਆ। ਸੋ ਮੇਰਾ ਖਾਤਾ ਉੱਡਿਆ ਸੀ 17 ਲੱਖ ਵਾਲਾ। ਸੋ ਕਈ ਪੰਗੇ ਪਏ ਸਰਕਾਰਾਂ ਦੇ, ਮੋਦੀ ਸਰਕਾਰ ਦੇ ਮੇਰੇ ਨਾਲ ਕਈ ਪੰਗੇ ਆ ਭਰਾਵੋ। ਚਲੋ ਆਪਣੇ ਲੋਕਾਂ ਨੇ ਮੇਰਾ ਸਾਥ ਨਹੀਂ ਦਿੱਤਾ, ਕੋਈ ਚੱਕਰ ਨਹੀਂ, ਫੇਰ ਆ ਗਿਆ ਆ। ਤੇ ਤੁਹਾਨੂੰ ਦਿਖਾਉਣਾ ਇਹਦੇ ਫਾਲੋਅਰ ਕਿੰਨੇ ਆ। ਇਹ ਸਿਰਫ ਤੁਹਾਡਾ ਪਿਆਰ ਆ ਸਾਰਿਆਂ ਦਾ, ਠੀਕ ਹੈ ਨਾ? ਸੋ ਏਦਾਂ ਹੀ ਪਿਆਰ ਦਿਓ ਬਾਈ ਜੀ। ਤੇ ਤੁਹਾਨੂੰ ਦਿਖਾਉਣਾ ਕਿਹੜੀਆਂ ਗੱਲਾਂ ਆਪਾਂ ਦੱਸਿਆ ਕਰਨੀਆਂ ਜੋ ਕੋਈ ਵੀ ਮੀਡੀਆ ਨਹੀਂ ਦਿਖਾਉਂਦਾ, ਤਾਂ ਹੀ ਤੁਸੀਂ ਮੈਨੂੰ ਪਿਆਰ ਕਰਦੇ ਸੀਗੇ। ਤੇ ਆ ਜਾਓ, ਮੈਂ ਤੁਹਾਨੂੰ ਦਿਖਾਉਣਾ ਬਾਈ ਜੀ। ਸਾਰਿਆਂ ਨੂੰ ਮੁਬਾਰਕਾਂ ਪਹਿਲਾਂ ਤਾਂ, 8 ਲੱਖ ਤੋਂ ਜ਼ਿਆਦਾ ਫਾਲੋਅਰ ਕਰ ਲਏ ਆ। ਨਾਲੇ ਅਸਲੀ ਫਾਲੋਅਰ ਆ, ਨਕਲੀ ਨਹੀਂ। ਬਸ ਤੁਸੀਂ ਦੱਸਣਾ ਤੁਹਾਨੂੰ ਵੀਡੀਓ ਸ਼ੋਅ ਹੋਈ ਆ, ਬਸ ਮੈਨੂੰ ਏਦਾਂ ਦੱਸਿਓ। ਆ ਦੇਖੋ ਆਪਣੇ ਕਿੰਨੇ ਫਾਲੋਅਰ ਕਰ ਲਏ ਆਪਾਂ, ਠੀਕ ਹੈ ਨਾ? ਆ ਦੇਖੋ ਜੀ, ਦੇਖ ਸਕਦੇ ਆ ਕਿੰਨੇ ਫਾਲੋਅਰ ਕਰ ਲਏ ਆਪਾਂ, ਠੀਕ ਹੈ ਨਾ? ਸਾਰਿਆਂ ਨੂੰ ਕਹੋ ਆਹ ਜੋ ਆਪਣਾ ਖਾਤਾ ਆ, ਜਿਨ੍ਹਾਂ ਨੇ ਨਹੀਂ ਫੋਲੋ ਕੀਤਾ, ਫੋਲੋ ਕਰ ਲਓ। ਤੇ ਵੀਡੀਓ ਕਿੱਦਾਂ ਦੀਆਂ ਆਇਆ ਕਰਦੀਆਂ ਤੁਹਾਨੂੰ ਦਿਖਾਉਣਾ। ਆਹ ਫੋਟੋ ਖਿੱਚ ਲਓ ਜੋ ਮੈਂ ਤੁਹਾਨੂੰ ਦਿਖਾਉਣ ਲੱਗਾ, ਆਪਣੇ ਬੱਚਿਆਂ ਨੂੰ ਦਿਖਾਇਓ ਸਾਰਾ। ਸੋ ਸਾਰੇ ਵੀਡੀਓ ਸ਼ੇਅਰ ਕਰਕੇ ਦੱਸ ਦਿਓ ਇੱਕ ਵਾਰੀ ਵੀ ਭਾਈ ਵੀਡੀਓ ਸ਼ੋਅ ਹੁੰਦੀ ਆ। ਆਹ ਗੱਲਾਂ ਦੱਸੋ, ਕਿਸ ਪੰਜਾਬੀ ਮੀਡੀਆ ਨੇ ਤੁਹਾਨੂੰ ਦੱਸਿਆ ਏਰੀਆ 51 ਕੀ ਆ, ਜਿੱਥੇ ਏਲੀਅਨ ਲੁਕੋਏ ਆ ਅਮਰੀਕਾ ਨੇ? ਇਰਾਕ 'ਚ ਕਿਉਂ ਗਿਆ ਸੀ ਅਮਰੀਕਾ? ਹਾਂਜੀ, ਨਿਊ ਆਰਡਰ ਕੀ ਆ, ਜਿਸ ਦੀ ਦੀਪ ਸਿੱਧੂ ਵੀ ਗੱਲ ਕਰਦਾ ਸੀ, ਕਿੱਦਾਂ ਦੁਨੀਆ ਚਲਾਈ ਜਾ ਰਹੀ ਆ? ਕੈਨੇਡੀ ਅਮਰੀਕਾ ਦਾ ਮੁਖੀ ਨਹੀਂ ਆਪੇ ਹੀ ਮਾਰਿਆ ਸੀ। ਇਲੂਮਨਾਤੀ ਕੀ ਆ? ਚੰਨ ਤੇ ਅਮਰੀਕਾ ਵਾਲੇ ਅਜੇ ਤੱਕ ਨਹੀਂ ਗਏ। ਹਾਂਜੀ, ਫੇਮਾ ਕੈਂਪ ਕੀ ਆ? ਮੀਡੀਆ ਕਿੱਦਾਂ ਤੁਹਾਨੂੰ ਕਰ ਰਿਹਾ? ਕਰੋਨਾ ਜੋ ਨਕਲੀ ਲੈ ਕੇ ਆਏ ਸੀ ਤੁਹਾਡੇ ਟੀਕੇ ਲਾਉਣ ਲਈ, ਉਹ ਕੀ ਆ? 2030 ਦਾ ਏਜੰਡਾ ਕੀ ਆ? ਹਾਂਜੀ, ਸੋ ਸਾਰਾ ਕੁਝ ਤੁਹਾਨੂੰ ਆਪਾਂ ਦੱਸਾਂਗੇ, ਠੀਕ ਹੈ ਨਾ? ਇਹ ਕੋਈ ਵੀ ਪੰਜਾਬੀ ਮੀਡੀਆ ਨਹੀਂ ਦੱਸਦਾ। ਸੋ ਯੈਸ ਯੈਸ ਲਿਖ ਕੇ ਦੱਸੋ ਤੁਹਾਨੂੰ ਵੀਡੀਓ ਸ਼ੋਅ ਹੋਈ ਆ ਤੇ ਕਿੱਥੋਂ ਦੇਖਦੇ ਆ। ਮੈਂ ਬਸ ਇਹ ਮੇਕ ਸ਼ੋਰ ਕਰਨ ਆਇਆ ਵੀ ਸਾਰੇ ਲੋਕਾਂ ਤੱਕ ਵੀਡੀਓ ਮੇਰੀ ਪਹੁੰਚਦੀ ਆ ਕਿ ਨਹੀਂ ਪਹੁੰਚਦੀ, ਠੀਕ ਹੈ ਨਾ? ਇਹੀ ਪੁੱਛਣ ਆਇਆ ਬਸ, ਠੀਕ ਹੈ ਨਾ? ਤੇ ਉਧਰ ਅਮਰੀਕਾ ਦਾ ਮੁਖੀ ਯਾਰੀਆਂ ਨਿਭਾ ਰਿਹਾ ਆਪਣੀਆਂ ਕਿਸ ਨਾਲ? ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਨਾਲ ਯਾਰੀਆਂ ਨਿਭਾ ਰਿਹਾ। ਅਮਰੀਕਾ ਦੇ ਮੁਖੀ ਨੇ ਉਸ ਦੀ ਕਾਰ ਖਰੀਦੀ ਕੱਲ੍ਹ, ਪਤਾ ਹੀ ਹੋਣਾ ਤੁਹਾਨੂੰ, ਠੀਕ ਹੈ ਨਾ? ਯਾਰੀਆਂ ਨਿਭਾ ਰਿਹਾ। ਤੇ ਆਪਣੇ ਇੰਡੀਆ 'ਚ ਜੀਓ ਦਾ ਵੀ ਅੰਤ ਆਉਣ ਵਾਲਾ ਆ ਬਾਈ ਜੀ। ਇਹ ਉੱਪਰ ਵਾਲੇ ਦਾ ਨਿਯਮ ਆ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਮੇਰੀ ਕਿੱਦਾਂ ਚੜ੍ਹਾਈ ਸੀ, ਮੇਰੇ ਲੱਖਾਂ ਲੋਕ ਮੈਨੂੰ ਡੇਲੀ ਦੇਖਦੇ ਸੀਗੇ, ਠੀਕ ਹੈ ਨਾ?
ਸੋ ਸਮਾਂ ਇਹੋ ਜਿਹਾ ਆਇਆ, ਸਰਕਾਰਾਂ ਨੇ ਮੇਰਾ ਖਾਤਾ ਉਡਾਤਾ 17 ਲੱਖ ਵਾਲਾ। ਮੈਂ ਰੋਂਦਾ ਫਿਰਦਾ ਸੀ, ਕਦੀ ਕਿੱਧਰ ਕਦੀ ਕਿੱਧਰ, ਮਿੰਨਤਾਂ ਕਰਦਾ ਸੀ ਫੇਸਬੁੱਕ ਵਾਲਿਆਂ ਦੀਆਂ, ਮੇਰਾ ਖਾਤਾ ਮੋੜ ਦੋ, ਮਰ ਗਏ, ਏਦਾਂ ਹੋ ਗਏ, ਠੀਕ ਹੈ ਨਾ। ਮੇਰੀ ਡੇਲੀ ਕਰੋੜਾਂ ਲੋਕ ਮੇਰੀ ਵੀਡੀਓ ਤੇ, ਤੁਹਾਨੂੰ ਮੈਂ ਸਮੇਂ ਦੀ ਗੱਲ ਦੱਸਣ ਲੱਗਾ, ਡੇਲੀ ਕਰੋੜਾਂ ਲੋਕ ਮੇਰੀ ਵੀਡੀਓ ਦੇਖਦੇ ਸੀ। ਮੇਰਾ ਖਾਤਾ 7 ਸਾਲ ਦੀ ਮੇਰੀ ਮਿਹਨਤ, ਹਾਂਜੀ, ਪਲਾਂ 'ਚ ਚਲ ਗਿਆ, ਠੀਕ ਹੈ ਨਾ। ਫਿਰ 1 ਸਾਲ ਤੋਂ ਜ਼ਿਆਦਾ ਸਮਾਂ ਮੇਰੀਆਂ ਵੀਡੀਓ ਨਹੀਂ ਚੱਲੀਆਂ, ਨਹੀਂ ਲੋਕਾਂ ਨੂੰ ਪਤਾ ਲੱਗੀਆਂ, ਨਹੀਂ ਮੈਂ ਪਾਈਆਂ ਵੀ ਨਹੀਂ, ਹਨਾ। ਤੇ ਹੁਣ ਫੇਰ ਤੁਹਾਡੇ ਪਿਆਰ ਨਾਲ ਆ ਖਾਤੇ ਤੇ ਦੇਖ ਲਓ ਕਿੰਨੇ ਫੋਲੋਅਰ ਕਰ ਲਏ ਆ, ਠੀਕ ਹੈ ਨਾ। ਤੇ ਹੁਣ ਫੇਰ ਇਹ ਸਮਾਂ ਬਾਈ ਇੱਕੋ ਜਿਹਾ ਨਹੀਂ ਰਹਿੰਦਾ, ਠੀਕ ਹੈ ਨਾ। ਸੋ ਇਹ ਚੱਕਰ ਆ, ਜੀਓ ਦੀ ਕਿੰਨੀ ਚੜ੍ਹਾਈ ਆ। ਹੁਣ ਆਪਣੀ ਏਅਰਟੈਲ ਕੰਪਨੀ ਨੇ ਸਮਝੌਤਾ ਕੀਤਾ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਦੇ ਸਟਾਰਲਿੰਕ ਨਾਲ। ਉਹ ਸਟਾਰਲਿੰਕ ਮੇਰੇ ਕੋਲ ਆ, ਮੈਂ ਵੀਡੀਓ ਪਾ ਕੇ ਦੱਸੂਗਾ ਉਹ ਕਿੱਦਾਂ ਕੰਮ ਕਰਦਾ ਆ, ਠੀਕ ਹੈ ਨਾ। ਸੋ ਦੁਨੀਆ 'ਚ ਕਈ ਕੁਝ ਹੋ ਰਿਹਾ ਆ। ਅਮਰੀਕਾ ਦਾ ਮੁਖੀ ਯੂਕਰੇਨ ਦੇ ਮੁਖੀ ਨਾਲ ਕਿਉਂ ਲੜਿਆ, ਪੁਤਨ ਦਾ ਕਿਉਂ ਸਾਥ ਦੇ ਰਹੇ ਆ, ਠੀਕ ਹੈ ਨਾ। ਆ ਪਾਕਿਸਤਾਨ 'ਚ ਕਿਉਂ ਉਹਨਾਂ ਨੇ ਹਾਈਜੈਕ ਕੀਤਾ, ਪਾਕਿਸਤਾਨ ਦੀ ਵੀ ਤੁਹਾਨੂੰ ਗੱਲ ਪਤਾ ਹੋਣੀ ਆ, ਉਹ ਆਪਣਾ ਵੱਖਰਾ ਦੇਸ਼ ਕਿਉਂ ਮੰਗ ਰਹੇ ਆ ਜਿਨ੍ਹਾਂ ਨੇ ਹਾਈਜੈਕ ਕੀਤਾ, ਠੀਕ ਹੈ ਨਾ। ਤੇ ਵੀਡੀਓ ਸ਼ੇਅਰ ਕਰੀ ਚਲੋ ਤੇ ਮੈਨੂੰ ਦੱਸਿਓ ਵੀ ਵੀਡੀਓ ਸ਼ੋ ਹੋਈ ਸਾਰਿਆਂ ਨੂੰ। ਮੈਂ ਮੇਕ ਸ਼ੋਰ ਕਰਨ ਆਇਆ, ਹੋਰ ਨਾ ਮੈਂ ਉਦਾਂ ਹੀ ਵੀਡੀਓ ਪਾਈ ਜਾਵਾਂ ਤੇ ਕਿਸੇ ਨੂੰ ਨੋਟੀਫਿਕੇਸ਼ਨ ਜਾਵੇ ਹੀ ਨਾ, ਠੀਕ ਹੈ ਨਾ। ਸੋ ਮੈਨੂੰ ਲੱਗਦਾ ਆ ਵੀ ਸ਼ੋ ਹੋ ਰਹੀ ਆ, 325 ਲੋਕ ਹੋ ਗਏ, 500 ਕਰ ਦੋ, ਫਿਰ ਆਪਾਂ ਕਰਿਆ ਕਰਨੀ ਆ। Thank you ਸਾਰਿਆਂ ਦਾ ਜਿੰਨੇ ਵੀ ਦੇਖ ਰਹੇ ਆ, ਪ੍ਰਮਾਤਮਾ ਮਿਹਰ ਕਰੇ। ਇੱਕ ਵਾਰੀ ਮੇਰੇ ਕਹਿਣ ਤੇ ਸਾਰੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ। ਇਹ ਖਾਤਾ 8 ਲੱਖ ਤੋਂ ਵੱਧ ਵਾਲਾ ਫੋਲੋ ਕਰਾ ਲਓ। ਤੇ ਇੱਥੇ ਹੁਣ ਭੇਡਾਂ ਦੀ ਬਹਿ ਹੋਇਆ ਕਰਨੀ, ਜੋ ਗੱਲਾਂ ਮੀਡੀਆ ਨਹੀਂ ਦੱਸਦਾ। ਮੋਦੀ ਦਾ ਇੱਕ ਬੰਦਾ ਆ, ਉਹਨੇ ਆਸਟ੍ਰੇਲੀਆ 'ਚ ਆਪਣੀਆਂ 12 14 ਕੋਰੀਆ, ਦੱਖਣੀ ਕੋਰੀਆ ਦੇਸ਼ ਆ, ਉਹਨੂੰ ਕੋਰੀਆ ਦੀਆਂ ਕੁੜੀਆਂ ਨੂੰ ਲਾਈਕ ਕਰਦਾ ਸੀਗਾ ਮੋਦੀ ਦਾ ਯਾਰ। ਐਦਾਂ ਦੀਆਂ ਤੁਹਾਨੂੰ ਆਪਾਂ ਚੀਜ਼ਾਂ ਦਿਖਾਉਣੀਆਂ ਜੋ ਮੋਦੀ ਮੀਡੀਆ ਨਹੀਂ ਦਿਖਾਉਂਦਾ। ਮੋਦੀ ਦੇ ਖਾਸ ਬੰਦੇ ਨੂੰ 40 ਸਾਲ ਦੀ ਸਜ਼ਾ ਹੋਈ ਆ, 40 ਸਾਲ ਦੀ ਆਸਟ੍ਰੇਲੀਆ 'ਚ। ਮੋਦੀ ਦਾ ਸੱਜਾ ਹੱਥ ਸੀ ਉਹ ਬੰਦਾ। ਜਦੋਂ ਵੀ ਮੋਦੀ ਆਸਟ੍ਰੇਲੀਆ ਜਾਂਦਾ ਸੀ, ਸਪੈਸ਼ਲ ਉਹਨੂੰ ਮਿਲਦਾ ਸੀਗਾ। ਦੱਸਿਆ ਤੁਹਾਨੂੰ ਕਿਸੇ ਮੀਡੀਆ ਨੇ? 40 ਸਾਲ ਦੀ ਸਜ਼ਾ ਹੋਈ ਆ। ਆਸਟ੍ਰੇਲੀਆ 'ਚ ਕੋਰੀਆ ਦੀਆਂ ਕੁੜੀਆਂ ਨੂੰ ਸੱਦਦਾ ਸੀ, ਨਸ਼ੇ ਵਾਲੇ ਟੀਕੇ ਲਾਉਂਦਾ ਸੀ, ਉਹਨਾਂ ਦਾ ਰੇਪ ਕਰਦਾ ਸੀ। ਇਹਨਾਂ ਨੇ ਸਾਲਿਆਂ ਨੇ ਇੰਡੀਆ 'ਚ ਵੀ ਗੰਦ ਪਾਇਆ, ਆਸਟ੍ਰੇਲੀਆ ਬਾਹਰਲੇ ਮੁਲਕਾਂ 'ਚ ਵੀ ਉਹੀ ਗੱਲ ਹੈ। ਤੁਹਾਨੂੰ ਦੱਸਿਆ ਕਿਸੇ ਨੇ? ਮੈਂ ਦੱਸੂਗਾ, 40 ਸਾਲ ਦੀ ਸਜ਼ਾ ਹੋਈ ਉਸ ਬੰਦੇ ਨੂੰ ਆਸਟ੍ਰੇਲੀਆ 'ਚ, ਠੀਕ ਹੈ ਨਾ। ਹੋਰ ਮੋਦੀ ਦੀਆਂ ਭੇਡਾਂ ਦੀ ਬਾਹਰ ਬਹੁਤ ਬਾਹ ਹੋ ਰਹੀ ਆ, ਠੀਕ ਹੈ ਨਾ। ਲਾ ਲਓ ਜਿੰਨਾ ਜ਼ੋਰ ਲਾਉਣਾ, ਮੋਦੀ ਦੀ ਉਹ ਭੇਡੋ ਆ ਗਿਆ ਆ। ਕਮੈਂਟਾਂ 'ਚ ਵੀ ਮੋਦੀ ਦੀਆਂ ਭੇਡਾਂ ਆ ਗਈਆਂ ਆ। ਕਰ ਲਓ ਜਿੱਦਾਂ ਮਰਜ਼ੀ, ਭੇਡਾਂ ਦਾ ਕਾਲ ਇੰਦੀ ਸਵਾਲ ਕਰਾ ਕੇ ਰੱਖਣੀ ਭੇਡਾਂ ਦੀ।
ਹਾਂਜੀ, ਆ ਗਿਆ ਤੁਹਾਡਾ ਪਾਪਾ। ਜ਼ੋਰ ਲਾਇਆ ਤੁਸੀਂ, ਮੇਰੇ ਖਾਤੇ ਅੜਾਏ, ਮੇਰੇ ਖਾਤੇ ਬੈਨ ਕਰਾਏ, ਮੇਰੇ ਖਾਤੇ ਆਹ ਕਰਾਏ, ਆਹ ਕਰਾਏ, ਪਰ ਜਿੱਥੇ ਲੋਕ ਜਿਹਦੇ ਨਾਲ ਆ, ਉਹਨੂੰ ਨਹੀਂ ਤੁਸੀਂ ਰੋਕ ਸਕਦੇ। ਲੋਕ ਮੇਰੇ ਨਾਲ ਆ। 400 ਬੰਦਾ ਹੋ ਗਿਆ, thank you. 500 ਕਰ ਦਿਓ ਇੱਕ ਵਾਰੀ, ਸ਼ੇਅਰ ਕਰਕੇ 500 ਬੰਦਾ ਇੱਕ ਵਾਰੀ ਕਰ ਦਿਓ। ਮੇਕ ਸ਼ੋਰ ਹੋ ਜੂ ਵੀ ਆਪਾਂ ਨੂੰ ਦੇਖ ਰਹੇ ਆ ਸਾਰੇ। ਵੀਡੀਓ ਇੱਥੇ ਆਇਆ ਕਰਨੀ ਆ ਠਾ ਠਾ। ਆ ਮੋਦੀ ਦਾ ਦਿਖਾਈ ਦਿੰਦਾ, ਜਿਹਨੂੰ 40 ਸਾਲ ਦੀ ਸਜ਼ਾ ਹੋਈ ਆ। ਸਾਲਿਓ ਡੁੱਬ ਕੇ ਮਰ ਜਾਓ। ਆਸਟ੍ਰੇਲੀਆ ਵਰਗੇ ਦੇਸ਼ ਨੂੰ ਤਾਂ ਛੱਡ ਦੋ। ਆ ਮੈਂ ਤੁਹਾਨੂੰ ਦਿਖਾਉਣਾ, ਆ ਦਿਖਾਉਣਾ, 40 ਸਾਲ ਦੀ ਸਜ਼ਾ ਹੋਈ ਉਹਨੂੰ ਆਸਟ੍ਰੇਲੀਆ 'ਚ। ਹੈਂ? ਔਖਾ ਭਾਈ ਔਖਾ। ਆ ਮੈਂ ਤੁਹਾਨੂੰ ਦਿਖਾਉਣਾ, ਆ ਦੇ ਕੀ ਇਹਦਾ ਨਾਂ, ਜਿੰਨੀਆਂ ਵੀ ਆ ਦੇ, ਇਹ ਇੱਕ ਮਿੰਟ, ਇੱਕ ਸਕਿੰਟ ਰੁਕਿਓ। 40 ਸਾਲ ਦੀ ਤੇ ਆ ਸੀ ਬੰਦਾ, ਇਹਦੀਆਂ 3600 ਫੋਟੋਆਂ ਮੋਦੀ ਨਾਲ ਸਪੈਸ਼ਲ ਵੀਡੀਓ ਪਾ ਕੇ ਦਿਖਾਉਂਗਾ। 500 ਬੰਦਾ ਕਰ ਦੋ ਬਾਈ ਇੱਕ ਵਾਰੀ ਸਾਰੇ। ਆਹ ਬੰਦਾ ਆ, ਇਹਨੂੰ 40 ਸਾਲ ਦੀ ਆਸਟ੍ਰੇਲੀਆ 'ਚ ਸਜ਼ਾ ਹੋਈ ਕੱਲ। ਹੈਂ? ਲੋਕਾਂ ਦੀਆਂ ਧੀਆਂ ਭੈਣਾਂ ਨੂੰ ਨਸ਼ੇ ਵਾਲੇ ਉਹ ਟੀਕੇ ਲਾ ਕੇ ਉਹਨਾਂ ਦਾ ਰੇਪ ਕਰਦਾ ਸੀਗਾ। ਉਹਨਾਂ ਨੂੰ ਕਹਿੰਦਾ ਸੀ ਤੁਹਾਨੂੰ ਕੰਮ ਦਊਂਗਾ। ਸਾਲਿਓ ਇੰਡੀਆ 'ਚ ਤਾਂ ਤੁਸੀਂ, ਜੇ ਇੰਡੀਆ 'ਚ ਹੁੰਦਾ ਇਹਨੂੰ ਐਮਪੀ ਕਰ ਦੇਣਾ ਸੀ ਮੋਦੀ ਨੇ। ਹੈਂ? ਆਸਟ੍ਰੇਲੀਆ 'ਚ ਸੀ ਤਾਂ 40 ਸਾਲ ਦੀ ਸਜ਼ਾ ਹੋ ਗਈ ਇਹਨੂੰ। ਇਹਦੀਆਂ ਹੋਰ ਤਸਵੀਰਾਂ ਦਿਖਾਉਣਾ ਮੋਦੀ ਨਾਲ, ਇੱਕ ਤਸਵੀਰ ਨਹੀਂ, ਖਾਸ ਬੰਦਾ ਸੀ ਮੋਦੀ ਦਾ, ਮੋਦੀ ਦਾ ਇਹਦੇ ਸਿਰ ਤੇ ਹੱਥ ਸੀਗਾ, ਠੀਕ ਹੈ ਨਾ? ਆ ਦੇਖੋ ਕਿੰਨੀਆਂ ਫੋਟੋਆਂ, ਸਾਰੀਆਂ ਫੋਟੋਆਂ 'ਚ ਹੱਥ ਹੀ ਫੜਿਆ ਆ ਮੋਦੀ ਦਾ ਇਹਨੇ, ਕਦੇ ਮੋਦੀ ਦਾ ਨਹੀਂ ਇਹਨੇ ਉਹ ਕਰਤਾ। ਆਹ ਦੇ, ਆਹ ਸਾਰੀਆਂ ਫੋਟੋਆਂ 'ਚ ਮੋਦੀ ਦਾ ਹੱਥ। <laughs> ਠਰਕੀ ਇੰਨਾ ਸੀ, ਮੋਦੀ ਦਾ ਵੀ ਹੱਥ ਹੀ ਇਹ ਉਹ ਕਰਦਾ ਸੀ। ਦੇਖੋ ਜਿੰਨੀਆਂ ਵੀ ਫੋਟੋਆਂ ਮੋਦੀ ਦਾ ਹੱਥ ਹੀ ਇਹਨੇ ਘੁੱਟਿਆ ਆ, ਕਦੇ ਮੋਦੀ ਦੀ ਨਹੀਂ ਮੈਂ ਮੈਂ ਕਰਾਤੀ। ਨਹੀਂ ਸੱਚੀ ਦੇਖੋ ਬਾਈ, ਜਿੰਨੀਆਂ ਵੀ ਇਹਦੀਆਂ ਫੋਟੋਆਂ ਮੋਦੀ ਨਾਲ ਆ, ਮੋਦੀ ਦਾ ਵੀ ਹੱਥ ਘੁੱਟਿਆ, ਉਹ ਦੇਖੋ ਹਨਾ। ਇਹਦੀਆਂ ਸਾਰੀਆਂ ਫੋਟੋਆਂ ਮੈਂ ਤੁਹਾਨੂੰ ਦਿਖਾਊਂਗਾ, ਆਹ ਦੇਖੋ ਸਾਰੀਆਂ ਫੋਟੋਆਂ 'ਚ ਕਦੇ ਮੋਦੀ ਦੀ ਨਹੀਂ ਬੱਕਰੀ ਬੁਲਾਤੀ। Thank you by, thank you. So okay ਜੀ, 525 ਬੰਦਾ ਹੋ ਗਿਆ ਆ, ਵੀਡੀਓ ਸਾਰਿਆਂ ਨੂੰ ਸ਼ੋ ਹੋ ਰਹੀ ਆ। ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। Thank you ਤੁਹਾਡਾ ਸਾਰਿਆਂ ਦਾ। ਬਸ ਇਹੀ ਮੇਕ ਸ਼ੋਰ ਕਰਨਾ ਸੀ ਵੀ ਸਾਰਿਆਂ ਨੂੰ ਵੀਡੀਓ ਸ਼ੋ ਹੁੰਦੀ ਆ। ਸੋ ਤੁਸੀਂ ਹੁਣ ਇੱਕ ਕੰਮ ਕਰਨਾ, ਸਾਰੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਦੇ ਫੋਨਾਂ 'ਚ ਵੀਡੀਓ ਪਹੁੰਚਾ ਦਿਓ ਤੇ ਦੱਸ ਦਿਓ ਭਈ ਆ ਗਿਆ ਭੇਡਾਂ ਦਾ ਕਾਲ। ਇਹੀ ਆਪਣਾ ਮੇਨ ਖਾਤਾ, 8 ਲੱਖ ਤੋਂ ਵੱਧ ਫਾਲੋਅਰ ਆ ਇਸ ਦੇ। ਇੱਥੇ ਹੁਣ ਡੇਲੀ ਭੇਡਾਂ ਦੀ ਹੋਇਆ ਕਰਨੀ ਆ। Thank you. ਇੱਕ ਵਾਰੀ ਸਾਰੇ ਸ਼ੇਅਰ ਕਰਾ ਦਿਓ। ਹਾਂਜੀ, ਜੋ ਵੀ ਪਿਆਰ ਕਰਦੇ ਆ ਸਾਰਿਆਂ ਨੂੰ ਮੁਬਾਰਕਾਂ। ਇਹ ਨਾਲੇ ਦੱਸਿਓ ਵੀ ਵੀਡੀਓ ਨੋਟੀਫਿਕੇਸ਼ਨ ਸਾਰਿਆਂ ਨੂੰ ਆਇਆ, ਜੈਸ ਜੈਸ ਲਿਖਿਓ ਤੇ ਸ਼ੇਅਰ ਕਰ ਦਿਓ ਇੱਕ ਵਾਰੀ। ਬਾਕੀ ਕੰਮ ਮੇਰਾ ਹੁਣ ਤੱਥਾਂ ਵਾਲੀਆਂ ਵੀਡੀਓ ਡੇਲੀ ਆਇਆ ਕਰਨੀਆਂ ਆ। ਦੁਨੀਆਦਾਰੀ 'ਚ ਕੀ ਹੋ ਰਿਹਾ, ਕਿਉਂ ਹੋ ਰਿਹਾ, ਕਿਸ ਦੇਸ਼ ਦਾ ਵੀਜ਼ਾ ਤੁਹਾਨੂੰ ਮਿਲ ਸਕਦਾ ਆ। ਕੈਨੇਡਾ 'ਚ ਤਾਂ ਕੰਮ ਹੈ ਨਹੀਂਗਾ, ਹੋਰ ਦੇਸ਼ ਆ ਯੂਰਪ ਦੇ ਛੋਟੇ ਛੋਟੇ, ਉੱਥੇ 1 ਲੱਖ ਰੁਪਏ ਤੋਂ ਜ਼ਿਆਦਾ ਤੁਸੀਂ ਮਹੀਨੇ ਦਾ ਕਮਾ ਸਕਦੇ ਆ।
ਹਾਂਜੀ, ਲਿਥੁਆਨੀਆ ਵਰਗੇ ਦੇਸ਼ ਜਿਨ੍ਹਾਂ ਦੇ ਬਾਰੇ ਕੋਈ ਦੱਸਦਾ ਨਹੀਂਗਾ। ਹਾਂਜੀ, ਸਰਬੀਆ ਦੇ ਕੋਲ ਦੇਸ਼ ਆ ਛੋਟੇ ਛੋਟੇ, 1 ਲੱਖ ਰੁਪਏ ਤੋਂ ਜ਼ਿਆਦਾ ਤੁਸੀਂ ਕਮਾ ਸਕਦੇ ਆ। ਹਾਂਜੀ, ਸਾਰਾ ਕੁਝ ਤੁਹਾਨੂੰ ਦੱਸੂਗਾ ਜਿੱਦਾਂ ਆਪਾਂ ਅੱਗੇ ਦੱਸੀਦਾ ਸੀ ਵੀਜ਼ਿਆਂ ਦਾ। ਤੇ thank you. ਫਿਰ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਆਪਣੀ ਤੱਥਾਂ ਵਾਲੀਆਂ ਵੀਡੀਓ ਪਾਉਣੀਆਂ ਸ਼ੁਰੂ ਕਰਦੇ ਆ। ਜਾਂਦੇ ਜਾਂਦੇ ਭੇਡਾਂ ਦਾ ਗਾਲ ਇੰਦੀ ਸਵਾਲ ਕਰਾ ਕੇ ਰੱਖਣੀ ਭੇਡਾਂ ਦੀ। Thank you. ਸਾਰੇ ਖਾਤਾ ਫੋਲੋ ਕਰ ਲਓ, ਦਿਲ ਖੁਸ਼ ਹੋ ਗਿਆ ਯਾਰ ਸਾਰੇ। ਹਾਂਜੀ, ਹੁਣ ਫੇਰ ਸ਼ੇਅਰ ਕਰ ਦੋ, ਲਿਖ ਦੋ ਵੀ ਤੁਹਾਨੂੰ ਵੀਡੀਓ ਸ਼ੋ ਹੋਈ ਆ, ਤੇ ਬਾਕੀ ਕੰਮ ਮੇਰਾ ਆ, ਬਾਕੀ ਤੁਸੀਂ ਆਪ ਹੀ ਸ਼ੇਅਰ ਕਰ ਦਿਆ ਕਰਨੀ ਜਦੋਂ ਆਪਾਂ ਤੱਥ ਦੱਸਣੇ ਆ। ਠੀਕ ਆ, ਮਿਲਦੇ ਆ ਫਿਰ। Thank you, ਪ੍ਰਮਾਤਮਾ ਮਿਹਰ ਕਰੇ ਸਾਰਿਆਂ ਤੇ, ਤੇ ਕਰਾ ਕੇ ਰੱਖਣੀ ਭੇਡਾਂ ਦੀ। ਕਰ ਦਿਓ ਸ਼ੇਅਰ, ਸ਼ੁਕਰੀਆ।